ਲਓ ਜੀ, ਇਹ ਹਨ ਭਰਮਾ ਕਰੇਲੇ, ਜੋ ਕਿ ਬਿਨਾਂ ਤਲੇ, ਬਿਨਾਂ ਫਰਾਈ ਕੀਤੇ ਬਣਾਏ ਗਏ ਆ। ਬਹੁਤ ਹੀ ਸਾਫ ਸੁਥਰੇ ਤਰੀਕੇ ਦੇ ਨਾਲ ਹੈਲਥੀ ਕਰੇਲੇ, ਜਿਸ ਤਰ੍ਹਾਂ ਮੈਂ ਬਣਾਇਆ ਤੁਸੀਂ ਵੀ ਬਣਾਓ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family ਜੀ। ਹੋਰ ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਤੁਹਾਨੂੰ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਤੇ ਅੱਜ ਮੈਂ ਬਣਾ ਰਹੀ ਹਾਂ ਇਹ ਕਰੇਲੇ। ਕਰੇਲੇ ਬਹੁਤ ਹੀ ਵਧੀਆ ਸੀ, ਤਾਜ਼ੇ ਤਾਜ਼ੇ ਕਰੇਲੇ ਆਏ ਸੀ, ਫਰੈਸ਼ ਕਰੇਲੇ ਆਏ ਸੀਗੇ। ਇਸ ਕਰਕੇ ਮੈਂ ਸੋਚਿਆ ਕਿ ਚਲੋ ਅੱਜ ਇਹਨਾਂ ਨੂੰ ਭਰ ਕੇ ਬਣਾਉਂਦੇ ਆ, ਪਰ ਬਿਨਾਂ ਫਰਾਈ ਕੀਤੇ ਬਣਾਉਣੇ ਆ, ਜੋ ਕਿ ਬਹੁਤ ਹੀ ਹੈਲਥੀ ਹੁੰਦੇ ਆ। ਕੋਈ ਵੀ ਇਹਨਾਂ ਦੇ ਜਿਹੜੇ ਪੌਸ਼ਟਿਕ ਤੱਤ ਆ ਉਹ ਨਸ਼ਟ ਹੋ ਜਾਂਦੇ ਆ ਫਰਾਈ ਕਰਨ ਦੇ ਨਾਲ। ਸੋ ਜੀ, ਇਹਨਾਂ ਨੂੰ ਮੈਂ ਪਹਿਲਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਧੋਣ ਤੋਂ ਬਾਅਦ ਹਲਕਾ ਹਲਕਾ ਜਿਹੜਾ ਉੱਪਰ ਹੈ ਨਾ ਇਹਨਾਂ ਦੀ ਸਕਿਨ ਹੁੰਦੀ ਆ, ਥੋੜ੍ਹੀ ਜਿਹੀ ਦਰੜ ਫਰੜ ਜਿਹੀ ਹੁੰਦੀ ਆ, ਉਹਨੂੰ ਹਲਕਾ ਹਲਕਾ ਮੈਂ ਇਹ ਪੀਲਰ ਦੇ ਨਾਲ ਪੀਲ ਕਰ ਲਿਆ, ਕੱਦੂਕਸ ਮਤਲਬ ਇਹਨੂੰ ਛਿੱਲ ਲਿਆ। ਹਲਕਾ ਜਿਹਾ ਛਿਲਕਾ, ਬਹੁਤ ਜ਼ਿਆਦਾ ਨਹੀਂ ਉਤਾਰਨਾ, ਜਿੰਨਾ ਕੁ ਉੱਪਰ ਉੱਚਾ ਨੀਵਾਂ ਜਿਹਾ ਹੁੰਦਾ ਨਾ ਉਹਨੂੰ ਬਰਾਬਰ ਕਰ ਲੈਣਾ। ਇਹ ਮੈਂ ਸਾਰੇ ਰੱਖ ਲਿਆ ਜਿਹੜੇ ਛਿਲਕੇ ਉਤਾਰੇ ਸੀ। ਇਹਨਾਂ ਨੂੰ ਵੀ ਮੈਂ ਅੱਗੇ ਆਪਾਂ ਇਹਨਾਂ ਨੂੰ ਵੇਸਟ ਨਹੀਂ ਕਰਨਾ ਹੈਗਾ, ਇਹਨਾਂ ਨੂੰ ਵੀ ਵਰਤਾਂਗੇ। ਅਤੇ ਜੀ ਜਿਹੜੇ ਕਰੇਲੇ ਸੀ ਇਹਨਾਂ ਨੂੰ ਹਲਕਾ ਹਲਕਾ ਮੈਂ ਨਮਕ ਲਗਾ ਲੈਣਾ ਹੈ ਛਿੱਲਣ ਤੋਂ ਬਾਅਦ। ਨਮਕ ਲਗਾ ਕੇ ਰੱਖਣਾ ਨਹੀਂ ਬਹੁਤਾ ਟਾਈਮ, ਕਿਉਂਕਿ ਮੈਂ ਉਸੇ ਵੇਲੇ ਇਹ ਬਣਾ ਕੇ ਤਿਆਰ ਕਰਨੇ ਆ। ਸੋ ਇਸ ਕਰਕੇ ਮੈਂ ਇੱਧਰ ਕੜਾਹੀ ਦੇ ਵਿੱਚ ਪਾਣੀ ਗਰਮ ਕਰਨ ਵਾਸਤੇ ਰੱਖ ਦਿੱਤਾ। ਇਹਦੇ ਵਿੱਚ ਇਹ ਮੈਂ ਰੱਖ ਦਿੱਤੇ ਜੀ ਕਰੇਲੇ। ਕਰੇਲੇ ਸਟੀਮ ਹੋ ਰਹੇ ਆ ਅਤੇ ਦੂਸਰੀ ਸਾਈਡ 'ਤੇ ਮੈਂ ਇੱਕ ਮਸਾਲਾ ਤਿਆਰ ਕਰਨ ਲੱਗੀ ਹਾਂ। ਇਹਦੇ ਵਿੱਚ ਮੈਂ ਤੇਲ ਪਾਇਆ, ਤੇਲ ਦੇ ਵਿੱਚ ਪਾਤਾ ਜੀ ਜੀਰਾ। ਜੀਰਾ ਪਾਉਣ ਤੋਂ ਬਾਅਦ ਜੀ ਜਿਹੜਾ ਇਹ ਆਪਾਂ ਛਿਲਕਾ ਉਤਾਰਿਆ ਸੀ ਨਾ ਕਰੇਲਿਆਂ ਦਾ, ਇਹਨੂੰ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਰੋਸਟ ਕਰਨਾ ਆ ਆਇਲ ਦੇ ਵਿੱਚ। ਤੁਸੀਂ ਦੇਖਿਆ ਹੋਵੇਗਾ ਆਇਲ ਜਿਹੜਾ ਆ ਮੈਂ ਬਹੁਤ ਘੱਟ ਪਾਇਆ, ਉਹ ਵੀ ਸਰ੍ਹੋਂ ਦਾ ਪਾਣਾ। ਸਰ੍ਹੋਂ ਦੇ ਤੇਲ 'ਚ ਕਰੇਲੇ ਬਹੁਤ ਹੀ ਟੇਸਟੀ ਬਣਦੇ ਆ। ਸੋ ਜੀ ਜਿਹੜੇ ਇਹ ਛਿਲਕੇ ਆ ਇਹਨਾਂ ਨੂੰ ਸਿੱਟਿਆ ਨਾ ਕਰੋ, ਬਹੁਤ ਹੀ ਜ਼ਿਆਦਾ ਕਰੇਲਿਆਂ ਤੋਂ ਵੀ ਜ਼ਿਆਦਾ ਇਹਨਾਂ ਦੇ ਵਿੱਚ ਤਾਕਤ ਹੁੰਦੀ ਆ, ਹੈਲਥੀ ਹੁੰਦੇ ਸਾਡੇ ਵਾਸਤੇ। ਮੈਂ ਹੁਣ ਇਹਦੇ ਵਿੱਚ ਨਮਕ ਪਾ ਲਿਆ, ਕੁੱਟੀ ਹੋਈ ਲਾਲ ਮਿਰਚ ਪਾ ਲਈ ਅਤੇ ਚੌਥਾਈ ਟੀਸਪੂਨ ਮੈਂ ਇਹਦੇ ਵਿੱਚ ਹਲਦੀ ਪਾ ਲਈ। ਚੰਗੀ ਤਰ੍ਹਾਂ ਫਿਰ ਇਹਨਾਂ ਨੂੰ ਹਲਕਾ ਜਿਹਾ ਇਹਨਾਂ ਨੂੰ ਫਿਰ ਮੈਂ ਸੋਟੇ ਕਰਨ ਲੱਗ ਪਈ ਹਾਂ। ਜਿਹੜੀ ਗੈਸ ਦੀ ਫਲੇਮ ਆ ਉਹ ਆਪਾਂ ਮੀਡੀਅਮ ਰੱਖਣੀ ਆ, ਤਾਂ ਜੋ ਇਹ ਸਾਡੇ ਜਿਹੜੇ ਆਪਾਂ ਇਹਨਾਂ ਨੂੰ ਫਰਾਈ ਕਰਦੇ ਆ ਹਲਕਾ ਜਿਹਾ ਇਹ ਜਲਣ ਨਾ। ਤੇਲ ਬਹੁਤ ਘੱਟ ਪਾਇਆ, ਤੇਲ ਬਹੁਤ ਜ਼ਿਆਦਾ ਨਹੀਂ ਪਾਉਣਾ। ਇਹ ਆਪਾਂ ਕਰੇਲੇ ਇਸ ਤਰ੍ਹਾਂ ਬਣਾਉਣੇ ਆ ਕਿ ਇਹ ਕਰੇਲੇ ਜਿਹੜੇ ਆ ਸਾਡੇ ਜ਼ਿਆਦਾ ਓਇਲੀ ਜਿਹੇ ਨਾ ਹੋਣ। ਸੋ ਜੀ ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨਣ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਘੱਟੋ ਘੱਟ ਚਾਰ ਤੋਂ ਪੰਜ ਪਿਆਜ਼ ਬਿਲਕੁਲ ਬਰੀਕ ਚੋਪਰ ਦੇ ਵਿੱਚ ਚੋਪ ਕੀਤੇ ਹੋਏ ਆ, ਇਹਨਾਂ ਨੂੰ ਪਾ ਲੈਣਾ ਆ। ਇਹਨਾਂ ਦਾ ਮੈਂ ਪੇਸਟ ਨਹੀਂ ਬਣਾਉਣਾ। ਇਸ ਤਰ੍ਹਾਂ ਹਲਕੇ ਬਰੀਕ ਦਰਦਰੇ ਜਿਹੇ ਇਹਨਾਂ ਨੂੰ ਤੁਸੀਂ ਚੋਪਰ ਦੇ ਵਿੱਚ ਚੋਪ ਕਰ ਸਕਦੇ ਆ। ਅਤੇ ਫਿਰ ਦੁਬਾਰਾ ਇਹਨਾਂ ਨੂੰ ਮੈਂ ਇਹਦੇ ਵਿੱਚ ਮਿਕਸ ਕਰ ਰਹੀ ਹਾਂ।
ਯਕੀਨ ਜਾਣਿਓ, ਬਹੁਤ ਹੀ ਟੇਸਟੀ ਕਰੇਲੇ ਬਣੇ ਸੀ, ਬਹੁਤ ਹੀ ਸਾਰਿਆਂ ਨੂੰ ਪਸੰਦ ਆਏ, ਕਿਉਂਕਿ ਫਰਾਈ ਕਰਨ ਤੋਂ ਹਰ ਕੋਈ ਡਰਦਾ ਆ, ਗਰਮੀ ਬਹੁਤ ਜ਼ਿਆਦਾ ਆ, ਸੋ ਇਸ ਕਰਕੇ ਆਪਾਂ ਸੋਚਿਆ ਕਿ ਸਟੀਮ ਕਰਦੇ ਹਾਂ। ਉੱਧਰ ਮੇਰੇ ਕਰੇਲੇ ਉੱਧਰ ਕੜਾਹੀ ਦੇ ਵਿੱਚ ਆਪਾਂ ਸਟੀਮ ਕਰਨ ਲਈ ਰੱਖੇ ਹੋਏ ਸੀ। ਆ ਦੇਖੋ, ਇਸ ਤਰ੍ਹਾਂ ਕਰੇਲੇ ਬਿਲਕੁਲ ਬੜੇ ਆਰਾਮ ਦੇ ਨਾਲ ਸਟੀਮ ਹੋ ਗਏ ਆ। ਇਹਨਾਂ ਨੂੰ ਮੈਂ ਹੁਣ ਕੱਢ ਲੈਣਾ ਬਾਹਰ ਅਤੇ ਦੂਸਰੀ ਸਾਈਡ 'ਤੇ ਸਾਡਾ ਜਿਹੜਾ ਮਸਾਲਾ ਆ ਉਹ ਭੁੱਜ ਰਿਹਾ ਆ। ਅਤੇ ਉਨੀ ਦੇਰ ਜੀ ਤੁਸੀਂ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ। ਹੁਣ ਜੀ ਮੈਂ ਇਹ ਪੈਨ ਦੇ ਵਿੱਚ ਸੁੱਕੇ ਮਸਾਲੇ ਜਿਹੜੇ ਆ ਮੈਂ ਹਲਕੇ ਜਿਹੇ ਡਰਾਈ ਰੋਸਟ ਕੀਤੇ ਸੀ, ਜਿਵੇਂ ਕਿ ਖੜ੍ਹਾ ਧਨੀਆ ਹੁੰਦਾ ਜਿਹੜਾ ਸਾਬਤ ਧਨੀਆ ਹੁੰਦਾ ਉਹ ਅਤੇ ਜੀਰਾ, ਇਹ ਮੈਂ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ। ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਸੌਂਫ ਵੀ ਪਾ ਸਕਦੇ ਆ, ਪਰ ਇਹ ਧਨੀਏ ਦਾ ਅਤੇ ਜੀਰੇ ਦਾ ਫਲੇਵਰ ਮੈਨੂੰ ਜ਼ਿਆਦਾ ਪਸੰਦ ਆ, ਸਾਡੇ ਸਾਰਿਆਂ ਨੂੰ ਪਸੰਦ ਆ, ਅਤੇ ਇਸ ਕਰਕੇ ਮੈਂ ਨਹੀਂ ਪਾਇਆ। ਹੁਣ ਇਹੀ ਜਿਹੜਾ ਪੀਸਿਆ ਹੋਇਆ ਸੀਗਾ, ਮੈਂ ਇਹਨੂੰ ਰੋਸਟ ਕਰਕੇ ਪੀਸਿਆ ਸੀ, ਇਹ ਮੈਂ ਦੋ ਤੋਂ ਦੋ ਚਮਚ ਮੈਂ ਪਾ ਦੇਣੇ ਆ, ਥੋੜ੍ਹਾ ਜਿਹਾ ਮੈਂ ਰੱਖ ਲਿਆ ਆ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਇਸ ਮਸਾਲੇ ਦੇ ਵਿੱਚ। ਬਹੁਤ ਹੀ ਤਾਜ਼ੇ ਫਰੈਸ਼ ਰੋਸਟ ਕੀਤੇ ਹੋਏ ਇਹ ਜਿਹੜੇ ਖੜ੍ਹੇ ਧਨੀਆ ਅਤੇ ਜੀਰਾ ਨਾ ਆਪਾਂ ਪੀਸਿਆ ਆ, ਬਹੁਤ ਵਧੀਆ ਫਲੇਵਰ ਆਉਂਦਾ ਆ, ਟੇਸਟ ਬਹੁਤ ਵਧੀਆ ਆਉਂਦਾ ਤਾਜ਼ੀ ਚੀਜ਼ ਦਾ। ਇਹ ਜੀ ਮੈਂ ਇੱਕ ਚਮਚ ਹਲਕਾ ਜਿਹਾ ਇਹਦੇ ਵਿੱਚ ਕੁੱਟਿਆ ਹੋਇਆ ਅਨਾਰਦਾਨਾ ਪਾਇਆ ਆ। ਅਨਾਰਦਾਨੇ ਦਾ ਜਿਹੜਾ ਟੇਸਟ ਆ, ਫਲੇਵਰ ਆ ਕਰੇਲਿਆਂ ਦੇ ਵਿੱਚ ਬਹੁਤ ਵਧੀਆ ਆਉਂਦਾ ਆ। ਤੁਹਾਡੇ ਕੋਲ ਅਨਾਰਦਾਨਾ ਨਹੀਂ ਹੈਗਾ, ਤੁਸੀਂ ਅਮਚੂਰ ਪਾਊਡਰ ਪਾ ਸਕਦੇ ਆ ਇਹਦੇ ਵਿੱਚ, ਜਾਂ ਫਿਰ ਤੁਸੀਂ ਇਹਨੂੰ ਹੇਠਾਂ ਗੈਸ ਤੋਂ ਉਤਾਰ ਕੇ ਇਹਦੇ ਵਿੱਚ ਤੁਸੀਂ ਨਿੰਬੂ ਦਾ ਨਿੰਬੂ ਵੀ ਨਿਚੋੜ ਸਕਦੇ ਆ। ਸੋ ਜੀ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਕੱਟ ਕੇ ਪਾ ਰਹੀ ਹਾਂ, ਹਰਾ ਧਨੀਆ। ਤੁਹਾਡੇ ਕੋਲ ਹੈਗਾ ਪਾ ਦਿਓ, ਨਹੀਂ ਤਾਂ ਆਪਸ਼ਨਲ ਆ ਵੀ, ਨਹੀਂ ਹੈਗਾ ਤੁਸੀਂ ਨਾ ਪਾਓ, ਇਹਨੂੰ ਸਕਿੱਪ ਕਰ ਸਕਦੇ ਆ। ਵੈਸੇ ਹੀ ਜਿਹੜਾ ਮਸਾਲਾ ਆ ਬਹੁਤ ਟੇਸਟੀ ਬਣ ਜਾਂਦਾ ਆ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀਗਾ ਜੀ। ਅਤੇ ਹੁਣ ਮੈਂ ਦੂਸਰੇ ਪਾਸੇ ਇੱਥੇ ਪੈਨ ਦੇ ਵਿੱਚ ਦੋ ਤੋਂ ਤਿੰਨ ਚਮਚ ਸਿਰਫ ਮੈਂ ਆਇਲ ਰੱਖਿਆ। ਦੇਖੋ, ਇਸ ਆਇਲ ਦੇ ਵਿੱਚ ਆਪਾਂ ਕਰੇਲੇ ਫਰਾਈ ਕਰਨੇ ਆ, ਕਿਉਂਕਿ ਡੀਪ ਜਿੱਦਾਂ ਆਪਾਂ ਪਹਿਲਾਂ ਸਾਨੂੰ ਕਰੇਲੇ ਫਰਾਈ ਕਰਨੇ ਪੈਂਦੇ ਸੀ, ਫਿਰ ਮਸਾਲਾ ਵੀ ਫਰਾਈ ਕਰਨਾ ਪੈਂਦਾ ਸੀ ਖੁੱਲ੍ਹੇ ਤੇਲ 'ਚ। ਤੁਸੀਂ ਦੇਖ ਸਕਦੇ ਹੋ ਤੇਲ ਬਹੁਤ ਘੱਟ ਲੱਗਾ ਹੈ ਇਹਨਾਂ ਕਰੇਲਿਆਂ ਨੂੰ। ਸਟੀਮ ਹੋਏ ਕਰੇਲਿਆਂ ਨੂੰ ਮੈਂ ਠੰਡਾ ਹੋਣ ਤੋਂ ਬਾਅਦ ਅਤੇ ਮਸਾਲਾ ਠੰਡਾ ਹੋਣ ਤੋਂ ਬਾਅਦ ਇਸ ਤਰ੍ਹਾਂ ਇਹਨਾਂ ਦੇ ਵਿੱਚ ਮਸਾਲਾ ਜਿਹੜਾ ਮੈਂ ਭਰ ਰਹੀ ਹਾਂ। ਅਤੇ ਥੋੜ੍ਹੀ ਜਿਹੀ ਵੀਡੀਓ ਮੇਰੇ ਤੋਂ ਸਕਿੱਪ ਹੋ ਗਈ ਸੀ, ਕਿਉਂਕਿ ਜਦੋਂ ਮੈਂ ਕਰੇਲੇ ਛਿੱਲੇ ਸੀ ਉਸ ਤੋਂ ਬਾਅਦ ਇਸ ਤਰ੍ਹਾਂ ਮੈਂ ਇਹਨਾਂ ਨੂੰ ਕੱਟ ਲਗਾਏ ਸੀ, ਚੀਰੇ ਲਗਾਏ ਸੀਗੇ ਸੈਂਟਰ ਦੇ ਵਿੱਚੋਂ। ਇਹ ਤਾਂ ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ ਹੀ ਪਤਾ ਆ। ਸੋ ਇਸ ਕਰਕੇ ਕਈ ਵਾਰ ਵੀਡੀਓ ਸਕਿੱਪ ਹੋ ਜਾਂਦੀ ਹੈ, ਗਰਮੀ ਬਹੁਤ ਜ਼ਿਆਦਾ, ਕਈ ਵਾਰ ਲਾਈ ਲਾਈਟ ਚਲ ਜਾਂਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਬੰ ਭੁਲੇਖਾ ਲੱਗ ਜਾਂਦਾ ਆ। ਸੋ ਜੀ ਕਰੇਲੇ ਸਾਰੇ ਭਰ ਲਏ ਆ। ਭਰਨ ਤੋਂ ਬਾਅਦ ਜੀ ਜਿਹੜਾ ਤੇਲ ਆ ਉਹਦਾ ਇੱਕ ਆਪਾਂ ਕੜੱਤਣ ਜਿਹੀ ਕੱਢ ਦੇਣੀ ਗਰਮ ਕਰਕੇ, ਫਿਰ ਜੋ ਦੁਬਾਰਾ ਇਹਨੂੰ ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਹੋਣ ਤੋਂ ਬਾਅਦ ਇਸ ਤਰ੍ਹਾਂ ਵਨ ਬਾਏ ਵਨ ਕਰਕੇ ਸਾਰੇ ਕਰੇਲੇ ਜਿਹੜੇ ਆ ਉਹ ਮੈਂ ਇਹਦੇ ਵਿੱਚ ਰੱਖ ਦੇਣੇ। ਤੁਸੀਂ ਦੇਖੋ, ਤੇਲ ਜਿਹੜਾ ਆ ਕਰੇਲਿਆਂ ਨਾਲ ਬਿਲਕੁਲ ਹਲਕਾ ਜਿਹਾ ਟੱਚ ਹੋ ਰਿਹਾ ਆ, ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਡੀਪ ਨਹੀਂ ਕਰਨਾ ਫਰਾਈ, ਤਾਂ ਜੋ ਜਿਹੜਾ ਸਾਡੇ ਮੂੰਹ 'ਚ ਖਾਣ ਵੇਲੇ ਤੇਲ ਹੀ ਤੇਲ ਆਵੇ। ਸੋ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਇਸ ਤਰ੍ਹਾਂ ਦੇਖੋ ਕਰੇਲੇ ਬਿਲਕੁਲ ਫਰਾਈ ਹੋ ਰਹੇ ਆ, ਬਹੁਤ ਪਸੰਦ ਆਏ ਸਾਰਿਆਂ ਨੂੰ, ਬਹੁਤ ਟੇਸਟੀ ਲੱਗੇ। ਇੱਕ ਤਾਂ ਆਪਾਂ ਇਹਨਾਂ ਨੂੰ ਸਟੀਮ ਕੀਤਾ ਆ, ਦੂਸਰਾ ਜਿਹੜਾ ਆ ਕਿ ਇਹਨਾਂ ਨੂੰ ਜਿਹੜੇ ਆਪਾਂ ਸਟੀਮ ਕਰਨ ਤੋਂ ਬਾਅਦ ਮਸਾਲਾ ਭਰ ਕੇ ਹਲਕਾ ਜਿਹਾ ਇਹਨਾਂ ਨੂੰ ਇੱਕ ਸੋਟੇ ਜਿਹਨੂੰ ਕਹਿੰਦੇ ਆ ਉਹੀ ਕੀਤਾ ਆ। ਤੇਲ ਬਹੁਤ ਘੱਟ ਪਾਇਆ, ਤਿੰਨ ਬੜੇ ਚਮਚ ਤੇਲ ਦੇ ਪਾਏ ਆ, ਅਤੇ ਇਹ ਵੀ ਤੇਲ ਬਚ ਜਾਂਦਾ ਆ ਜਦੋਂ ਆਪਾਂ ਕਰੇਲੇ ਇਹਨਾਂ ਨੂੰ ਸੋਟੇ ਕਰਦੇ ਆ। ਕਲਰ ਦੇਖੋ ਕਿੰਨਾ ਸੋਹਣਾ ਆਇਆ, ਹਲਕਾ ਜਿਹਾ ਗੋਲਡ ਜਿਹਾ ਕਲਰ ਆ ਗਿਆ ਆ। ਅਤੇ ਇਹ ਕਰੇਲੇ ਜਿਹੜੇ ਆ ਜੀ, ਤੁਸੀਂ ਤਾਂ ਸਭ ਸਭ ਨੂੰ ਹੀ ਪਤਾ ਆ ਕਿ ਸ਼ੂਗਰ ਵਾਸਤੇ ਬਹੁਤ ਜਗੀ ਵਧੀਆ ਆ, ਬਹੁਤ ਹੀ ਫਾਇਦੇਮੰਦ ਆ ਇਹਨਾਂ ਕਰੇਲਿਆਂ ਨੂੰ। ਸੋ ਜੀ ਜਿਹੜਾ ਹਲਕਾ ਜਿਹਾ ਆਪਾਂ ਨਮਕ ਲਗਾਇਆ ਸੀ ਕਰੇਲਿਆਂ ਨੂੰ, ਉਹਦਾ ਨਾਲ ਇਹ ਹੁੰਦਾ ਆ ਕਿ ਇੱਕ ਤਾਂ ਕਰੇਲੇ ਫਿੱਕੇ ਜਿਹੇ ਨਹੀਂ ਲੱਗਦੇ ਬਾਹਰੋਂ ਜਦੋਂ ਆਪਾਂ ਬਾਈਟ ਲੈਂਦੇ ਹਾਂ ਜਾਂ ਰੋਟੀ ਦੇ ਨਾਲ ਖਾਂਦੇ ਹਾਂ, ਅਤੇ ਦੂਸਰੀ ਗੱਲ ਇਹ ਆ ਵੀ ਕ੍ਰਿਸਪੀ ਜਿਹੇ ਬਹੁਤ ਸੋਹਣੇ ਹੋ ਜਾਂਦੇ ਆ, ਟੇਸਟੀ ਲੱਗਦੇ ਆ, ਅਤੇ ਇੱਕ ਕੌੜਾਪਨ ਜਿਹੜਾ ਜ਼ਿਆਦਾ ਹੁੰਦਾ ਆ ਉਹ ਘੱਟ ਜਾਂਦਾ ਆ। ਵੀ ਅਸੀਂ ਇਹਨਾਂ ਦਾ ਕੋਈ ਵੀ ਨਮਕ ਲਗਾ ਕੇ ਪਾਣੀ ਨਹੀਂ ਨਿਚੋੜਿਆ, ਕੁਛ ਨਹੀਂ ਕੀਤਾ। ਨਮਕ ਲਗਾ ਕੇ ਜਿਹੜਾ ਆਪਾਂ ਪਾਣੀ ਇਹਦਾ ਨਿਚੋੜਦੇ ਆ ਨਾ ਕਰੇਲਿਆਂ ਦਾ, ਉਹ ਸਾਡੇ ਜਿਹੜੇ ਪੌਸ਼ਟਿਕ ਤੱਤ ਆ ਉਹ ਸਾਰੇ ਨਿਕਲ ਜਾਂਦੇ ਆ। ਕੜ ਕੌੜੇ ਕਰੇਲੇ ਖਾਣੇ ਤਾਂ ਸਭ ਤੋਂ ਵਧੀਆ ਫਾਇਦੇਮੰਦ ਹੀ ਹੁੰਦੇ ਆ, ਕਿਉਂਕਿ ਅਗਰ ਆਪਾਂ ਇਹਨਾਂ ਦੇ ਕੁੜੱਤਣ ਹੀ ਕਰ ਦੇਣੀ ਫਿਰ ਸਾਨੂੰ ਇਹਨਾਂ ਨੇ ਕੋਈ ਵੀ ਫਾਇਦਾ ਨਹੀਂ ਕਰਨਾ। ਦੇਖੋ ਜੀ ਤੇਲ ਜਿਹੜਾ ਥੋੜ੍ਹਾ ਜਿਹਾ ਉਨਾ ਕੁ ਜਿੰਨਾ ਕੁ ਰਹਿ ਗਿਆ, ਉਹ ਤੋਂ ਥੋੜ੍ਹਾ ਘੱਟ ਰਹਿ ਗਿਆ ਸੀ ਜਿੰਨਾ ਆਪਾਂ ਪਾਇਆ ਸੀ, ਹੋਰ ਨਹੀਂ ਪਾਇਆ। ਉਹਦੇ ਵਿੱਚ ਹੀ ਦੂਸਰਾ ਜਿਹੜਾ ਬੈਚ ਆ ਉਹ ਵੀ ਇਹ ਹਲਕਾ ਜਿਹਾ ਆਪਾਂ ਉਹ ਵੀ ਇਹਨਾਂ ਨੂੰ ਆਪਾਂ ਕਰ ਲੈਣਾ। ਕਰੇਲੇ ਤਕਰੀਬਨ ਪੱਕੇ ਹੋਏ ਸੀ। ਪੱਕਣ ਤੋਂ ਬਾਅਦ ਜੀ ਕਰੇਲਿਆਂ ਸਟੀਮ ਹੋਣ ਸਟੀਮ ਦੇ ਵਿੱਚ ਬਣ ਜਾਂਦੇ। ਇੱਕ ਹਲਕਾ ਜਿਹਾ ਆਪਾਂ ਇਹਨਾਂ ਨੂੰ ਸੋਟੇ ਹੀ ਕਰਨਾ ਹੈ। ਗਰਮਾ ਗਰਮ ਪ੍ਰਸ਼ਾਦੇ ਫੁਲਕੇ ਸਾਡੇ ਪੱਕ ਗਏ ਸੀਗੇ। ਗਰਮਾ ਗਰਮ ਫੁਲਕਿਆਂ ਦੇ ਨਾਲ ਆਪਾਂ ਕਰੇਲਿਆਂ ਨੂੰ ਕਰਾਂਗੇ ਇੰਜੋਏ। ਸੋ ਜੀ ਤੁਹਾਨੂੰ ਮੈਂ ਕਰੇਲੇ ਚੱਕ ਕੇ ਦਿਖਾ ਰਹੀ ਹਾਂ, ਬਹੁਤ ਵਧੀਆ। ਹੁਣ ਵੀ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਲਾਈਟ ਦਾ ਇਸ਼ੂ ਹੋ ਰਿਹਾ ਸੀ, ਲਾਈਟ ਸਾਡੇ ਬਹੁਤ ਜ਼ਿਆਦਾ ਕਦੇ ਜਾ ਰਹੀ ਸੀ ਆ ਰਹੀ ਸੀ, ਇਸ ਕਰਕੇ ਇਹਨਾਂ ਦੇ ਜਿਹੜੀ ਵੀਡੀਓ ਬਣ ਰਹੀ ਸੀ ਉਹ ਥੋੜ੍ਹਾ ਜਿਹਾ ਲਾਈਟ ਘੱਟ ਧੁੰਦਲੀ ਜਿਹੀ ਲੱਗ ਰਹੀ ਆ ਜਾਂ ਲਾਈਟ ਘੱਟ ਆ ਰਹੀ ਆ, ਇਸ ਕਰਕੇ। ਲਓ ਜੀ ਕਰੇਲੇ ਦੇਖੋ ਕਿੰਨੇ ਵਧੀਆ ਬਿਲਕੁਲ ਇਹ ਸੋਫਟ ਹੋ ਚੁੱਕੇ ਸੀ। ਟੇਸਟ ਕਰਾਇਆ, ਮੇਰੀ ਬੇਟੀ ਨੇ ਟੇਸਟ ਕੀਤਾ, ਬੱਚੇ ਵੀ ਖਾਣਗੇ, ਚਾਹ ਕੇ ਖਾਣਗੇ ਅਗਰ ਤੁਸੀਂ ਇਸ ਤਰੀਕੇ ਨਾਲ ਕਰੇਲੇ ਬਣਾਇਓ। ਪ੍ਰਦੀਪ ਨੂੰ ਵੀ ਬਹੁਤ ਪਸੰਦ ਆਏ, ਮੈਂ ਵੀ ਟੇਸਟ ਕੀਤਾ, ਬਿਲਕੁਲ ਨਮਕ ਮਿਰਚ ਅਤੇ ਇੱਕ ਅਨਾਰਦਾਣੇ ਦਾ ਜਿਹੜਾ ਫਲੇਵਰ ਆ ਰਿਹਾ ਸੀ ਬਹੁਤ ਸੋਹਣਾ ਆ ਰਿਹਾ ਸੀ, ਟੇਸਟੀ ਲੱਗ ਰਹੇ ਸੀ। ਹਲਕੀ ਜਿਹੀ ਖਟਾਸ ਇਹਨਾਂ ਦੇ ਟੇਸਟ ਨੂੰ ਹੋਰ ਵੀ ਵਧਾ ਰਹੀ ਸੀ। ਸੋ ਜੀ ਬਣਾਇਓ, ਇਸ ਤਰ੍ਹਾਂ ਬਣਾ ਕੇ ਦੇਖਿਓ ਅਤੇ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ, ਅਤੇ ਮੈਨੂੰ ਜੀ ਦਿਓ ਇਜਾਜ਼ਤ ਜੀ। ਸਤਿ ਸ੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ।